ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਜੀ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਚਰਨਾਂ 'ਚ ਇੱਕ ਬਚਨ ਬੇਨਤੀ ਕਰਨੀ ਹੈ। ਜੋ ਆਪਣੇ ਸਾਹਮਣੇ ਇੱਕ ਬਚਨ ਆਇਆ ਵੀ ਆਪਣੀ ਕੋਈ ਪੁਰਾਣੀ ਵੀਡੀਓ ਹੈ, ਜਿਸ ਵਿੱਚ ਨਾ ਬਚਨ ਇਹ ਚੱਲਿਆ ਵਾ ਕਿ ਭਗਤ ਰਵਿ- ਭਗਤ ਵਾਲਮੀਕ ਜੀ, ਉਹਨਾਂ ਦਾ ਪਿਛਲੇ ਜਨਮ ਨੂੰ ਲੈ ਕੇ ਜੋ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ 'ਚੋਂ ਇਹ ਬਚਨ ਪੜ੍ਹਿਆ ਤੇ ਉਹ ਬਚਨ ਸਹਿ ਸੁਭਾਏ ਸਟੇਜ ਤੇ ਕੀਤਾ। ਅੱਜ ਤੱਕ ਆਪਾਂ ਕਿਸੇ ਨਾਲ ਵੀ ਦਵੈਤ ਨਹੀਂ ਕੀਤੀ, ਸਤਿਗੁਰਾਂ ਨੇ ਕਿਰਪਾ ਕੀਤੀ ਆ, ਸਾਰੇ ਹੀ ਆਪਾਂ ਨੂੰ ਪਿਆਰੇ ਹਨ ਤੇ ਆਪਾਂ ਚਾਹੁੰਦੇ ਆ ਵੀ ਸਾਰੇ ਜੁੜ ਮਿਲ ਕੇ ਰਹਿਣ। ਫਿਰ ਇਸ ਤਰ੍ਹਾਂ ਆਪਣੇ ਮਨ 'ਚ ਕੋਈ ਇਦਾਂ ਦੀ ਦੁਰਭਾਵਨਾ ਨਹੀਂ ਆ। ਲੇਕਿਨ ਉਹ ਬਚਨ ਵਾਲਮੀਕ ਭਗਵਾਨ ਜੀ ਦਾ ਸਮਾਜ, ਜਿਹੜੇ ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਨੂੰ ਇਹ ਬਚਨ ਗਲਤ ਲੱਗਿਆ ਤੇ ਆਪਣੇ ਨਾਲ ਕਈ ਫੌਜਾਂ ਨੇ ਬਚਨ ਵੀ ਕੀਤਾ, ਇਤਰਾਜ਼ ਵੀ ਕੀਤਾ। ਫਿਰ ਉਹਨਾਂ ਇਹ ਵੀ ਪੁੱਛਿਆ ਵੀ ਤੁਸੀਂ ਪੜ੍ਹਿਆ ਕਿੱਥੋਂ ਆ? ਤੇ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਚੋਂ ਬਚਨ ਪੜ੍ਹਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚ ਵੀ ਭਗਤ ਵਾਲਮੀਕੀ ਜੀ ਦਾ ਬਹੁਤ ਸਤਿਕਾਰ ਹੈ। ਸੋ ਭਾਈ ਬੇਨਤੀ ਇੰਨੀ ਕਿਹਾ ਵੀ ਆਪਾਂ ਜੋ ਬਚਨ ਪੜ੍ਹਿਆ, ਮਨ ਘੜਤ ਤੇ ਕੋਈ ਵੀ ਨਹੀਂ ਕਹਿ ਸਕਦਾ, ਨਾ ਕੋਈ ਕਰ ਸਕਦਾ ਆ। ਜੋ ਬਚਨ ਪੜ੍ਹਿਆ ਉਹ ਆਪਾਂ ਸਹਿ ਸੁਭਾਏ ਕਰਤਾ ਤੇ ਕੀਤਾ ਭ- ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ। ਤੇ ਜੇ ਹੁਣ ਕਿਸੇ ਗੁਰਮੁਖ ਪਿਆਰੇ ਨੂੰ ਉਹ ਬਚਨ ਗਲਤ ਲੱਗਿਆ, ਕਿਉਂਕਿ ਕਈ ਫੌਜਾਂ ਕਹਿੰਦੀਆਂ ਵੀ ਅਸੀਂ ਭਾ- ਭਾਈ ਗੁਰਦਾਸ ਜੀ ਨੂੰ ਨਹੀਂ ਮੰਨਦੇ, ਵੀ ਉਹ ਉਹਨਾਂ ਦੀ ਵਾਰਾਂ ਨੂੰ ਨਹੀਂ ਮੰਨਦੇ, ਤੇ ਕਈ ਫੌਜਾਂ ਦਾ ਸਾਨੂੰ ਫੋਨ ਆਇਆ, ਉਹ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦੇ। ਤੇ ਜਦੋਂ ਫਿਰ ਉਹ ਮੰਨਦੇ ਹੀ ਨਹੀਂ ਆ, ਤੇ ਫਿਰ ਆਪਾਂ ਜੇ ਗੁਰੂ ਨੂੰ ਹੀ ਨਹੀਂ ਮੰਨਦੇ, ਫਿਰ ਅਸੀਂ ਕੀ ਮਨਾ ਸਕਦੇ ਆ? ਸੋ ਭਾਈ ਬੇਨਤੀ ਵੀ ਜਿਹੜੇ ਨਹੀਂ ਮੰਨਦੇ, ਜੇ ਉਹਨਾਂ ਨੂੰ ਇਹ ਬਚਨ ਗਲਤ ਲੱਗਾ ਤੇ ਅਸੀਂ ਮਾਫੀ ਮੰਗਦੇ ਆ, ਕਿਉਂਕਿ ਮੈਨੂੰ ਪਤਾ ਵਾ ਵੀ ਸੰਗਤ ਕੋ ਮਾਫੀ ਮੰਗਿਆਂ ਤੇ ਵੱਡੇ ਹੀ ਹੋਈਦਾ, ਸੰਗਤਾਂ ਦੇ ਚਰਨਾਂ ਦੀ ਧੂੜ ਤੇ ਬੜੇ ਭਾਗਾਂ ਨਾਲ ਆ ਨਾ। ਫਿਰ ਸਾਧ ਸੰਗਤ ਜੀ, ਮੈਂ ਸੰਗਤ ਦੇ ਚਰਨਾਂ 'ਚ ਤੇ ਮਾਫੀ ਮੰਗਦਾ ਹਾਂ ਤੇ ਬਾਕੀ ਸੰਗਤ ਇਹ ਬਚਨ ਦਾ ਨਿਰਣਾ ਕਰ ਲੇ, ਕਿਉਂਕਿ ਬਹੁਤ ਸਿਆਣੇ ਸਰੋਤੇ ਹਨ। ਜੋ ਵੀ ਬਚਨ ਭਾਈ ਗੁਰਦਾਸ ਸਾਹਿਬ ਜੀ ਲਿਖਿਆ ਵਾ, ਉਹ ਬਹੁਤ ਗਹਿਰ ਗੰਭੀਰ ਹਨ। ਸੋ ਇੰਨੀ ਕੁ ਬੇਨਤੀ ਆ, ਆਪਣੇ ਮਨ 'ਚ ਕਿਸੇ ਨਾਲ ਕੋਈ ਦੁਬਿਧਾ ਨਹੀਂ ਆ ਤੇ ਨਾ ਦੁਬਿਧਾ ਰਵੇ, ਇਹੀ ਆਪਣੀ ਇੱਛਾ ਹੈ। ਸੋ ਸਾਧ ਸੰਗਤ ਜੀ, ਆਪ ਜੀ ਨੇ ਬੇਨਤੀ ਪ੍ਰਵਾਨ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।